ਸਿਰਫ ਸਾਨੂੰ ਹਰਾਸ ਕਰਨ ਦੇ ਲਈ ਇਹ ਚੀਜ਼ਾਂ ਨੂੰ ਕੰਪਨੀਆਂ ਨੇ ਐ- ਐਡੀ ਵੱਡੀ ਚੀਜ਼ ਬਣਾ ਦਿੱਤੀ ਤੇ ਹੁਣ ਤੇ ਲੋਕਾਂ ਦੀ ਲਾਈਫ ਇੰਨੀ ਦੁਖੀ ਕਰ ਦਿੱਤੀ ਹੈ ਇਹਨਾਂ ਨੇ ਕਿ ਲੋਕ ਕੈਨੇਡਾ ਦੇ ਨਾਂ ਤੋਂ ਨਫ਼ਰਤ ਕਰਨ ਲੱਗ ਚੱਲੇ ਆ।
ਕਮਿਸ਼ਨਰ ਜਿਹੜਾ ਡਿਪਾਰਟਮੈਂਟ ਆ, ਉਹਨਾਂ ਨੂੰ ਕਿਸੇ ਅਮਰੀਕਨ ਪੋਰਟ ਤੋਂ ਸਲਾਹ ਲੈ ਲੈਣੀ ਚਾਹੀਦੀ ਹੈ ਵੀ ਅਸੀਂ ਪਹਿਲਾਂ ਕਿਹੋ ਜਿਹੇ ਕਾਨੂੰਨ ਬਣਾਏ ਆ, ਇਹ ਚਾਹੀਦੇ ਆ ਜਾਂ ਨਹੀਂ ਚਾਹੀਦੇ।
ਕਿ ਸਾਡੇ ਘਰਾਂ ਦੇ ਉੱਪਰ ਕਰਜ਼ੇ ਚੱਕੇ ਹੋਏ, ਇਹ ਨਾ ਹੋਵੇ ਸਾਡੇ ਘਰ ਵੀ ਬੈਂਕਾਂ ਨੂੰ ਚੱਲ ਜਾਣ ਤੇ ਅਸੀਂ ਰੋਡ ਤੇ ਹੋ ਜਾਈਏ। ਸਿਰਫ ਅਸੀਂ ਖਿੱਚ ਧੂਹ ਕਰਕੇ ਆਪਣੇ ਪਰਿਵਾਰਾਂ ਦੇ ਢਿੱਡ ਉਹਦੇ ਕੋਲੋਂ ਮੂੰਹ ਮੂੰਹ ਬੰਦ ਕਰਕੇ, ਬਚਤਾਂ ਕਰ ਕਰਕੇ ਇਹ ਖਰਚੇ ਤੋਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ। ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਸੁਣਦੇ ਆ ਰਹੇ ਹਾਂ ਕਿ ਪੋਰਟ ਦੇ ਉੱਤੇ ਕੰਟੇਨਰਾਂ ਦਾ ਜਿਹੜਾ ਮਸਲਾ ਹੈ, ਉਹ ਕਾਫੀ ਚੱਲਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਸੀ ਕਿ ਹੁਣ ਇਹਦਾ ਹੱਲ ਨਿਕਲਣਾ ਜ਼ਰੂਰੀ ਹੈ, ਜਿਸ ਨੂੰ ਲੈ ਕੇ Trucking ਐਸੋਸੀਏਸ਼ਨ ਵਾਲੇ ਵੀ ਕਾਫੀ ਪਰੇਸ਼ਾਨ ਸਨ। ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਪੀਟੀਏ ਦੇ ਜਿਹੜੇ ਮੈਂਬਰ ਨੇ, ਉਹ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਇਸ ਵੇਲੇ ਤੁਸੀਂ ਸਾਰੇ ਹੀ ਪਰੇਸ਼ਾਨ ਹੋਏ ਪਏ ਹੋ, ਕਿਉਂ ਇਸ ਮਸਲੇ ਦਾ ਹੱਲ ਨਿਕਲ ਨਹੀਂ ਰਿਹਾ ਤੇ ਹੁਣ ਤਾਜ਼ਾ ਅਪਡੇਟ ਕੀ ਹੈ?
ਇਹਦਾ ਜੀ ਤਾਜ਼ਾ ਅਪਡੇਟ ਇਹ ਹੈ ਜੀ, ਸਾਡਾ ਦੋ ਸਾਲ ਦੇ ਬਾਅਦ, ਦੋ ਸਾਲ ਦੀ ਮਿਆਦ ਹੁੰਦੀ ਸਾਡੇ ਲਾਇਸੈਂਸ ਨੂੰ ਦਿੱਤੀ ਵੀ। ਦੋ ਸਾਲ ਦੇ ਬਾਅਦ ਸਾਨੂੰ ਲਾਇਸੈਂਸ ਦੇ ਲਈ ਦੁਬਾਰਾ ਐਪਲੀਕੇਸ਼ਨ ਕਰਨੀ ਪੈਂਦੀ ਹੈਗੀ ਹੈ, ਜਿਹੜੀ ਕਿ ਓਨਲੀ ਕੰਟੇਨਰ ਇੰਡਸਟਰੀ ਨੂੰ ਹੀ ਹੈ ਜਿਹਨੂੰ ਦੁਬਾਰਾ ਐਪਲੀਕੇਸ਼ਨ ਕਰਨੀ ਪੈਂਦੀ ਹੈ। ਆਪਾਂ ਹੋਰ ਕੋਈ ਵੀ ਲਾਇਸੈਂਸ ਲੈ ਲਓ, ਕੋਈ ਮੀਡੀਆ ਦਾ ਲਾਇਸੈਂਸ ਲੈ ਲਓ, ਕੋਈ ਵੀ ਤੁਸੀਂ ਵਕੀਲ ਦਾ ਲਾਇਸੈਂਸ ਲੈ ਲਓ, ਜਿਹਨੇ ਇੱਕ ਵਾਰੀ ਲਾਇਸੈਂਸ ਲੈ ਲਿਆ, ਉਹ ਰੀਨਿਊ ਹੁੰਦਾ ਆ, ਨਾ ਕਿ ਉਹਨੂੰ ਹਰ ਵਾਰੀ ਹੈ ਜਿਹੜੀ ਉਹ ਮਿਆਦ ਤੋਂ ਬਾਅਦ ਐਪਲੀਕੇਸ਼ਨ ਕਰਨੀ ਪੈਂਦੀ ਹੈ। ਸਾਰੇ ਜਿਹੜਾ ਬੰਦਾ ਬਿਜ਼ਨਸ ਕਰ ਰਿਹਾ, ਉਹਨੂੰ ਦੁਬਾਰਾ ਐਵੀਡੈਂਸ ਨਹੀਂ ਦੇਣ ਦੀ ਲੋੜ ਪੈਂਦੀ ਵੀ ਉਹ ਬਿਜ਼ਨਸ ਕਰ ਰਿਹਾ, ਉਹਦੇ ਕੋਲ ਬਿਜ਼ਨਸ ਹੈਗਾ ਆ। ਇੱਥੇ ਤੇ ਸਾਡੇ ਸਿਸਟਮ ਦੇ ਵਿੱਚ ਤੇ ਉਹਨਾਂ ਕੋਲੇ ਇੰਨਾ ਕੁਝ ਹੈਗਾ ਕਿ ਉਹਨਾਂ ਕੋਲੇ ਜੀਪੀਐਸ ਸਿਸਟਮ ਪੋਰਟ ਦਾ ਲੱਗਿਆ ਹੋਇਆ। ਸਾਡੇ ਟਰੱਕ ਚੱਲਦੇ ਆ, ਉਹ ਟਰੈਕ ਹੁੰਦੇ ਆ ਵੀ ਕਿੰਨਾ ਕਿੰਨਾ ਚਿਰ ਤੁਹਾਡੇ ਟਰੱਕ ਚੱਲਦੇ ਆ, ਕਿੰਨੇ ਗੇੜੇ ਲਾਉਂਦੇ ਆ, ਐਵਰੀਥਿੰਗ ਉਹਨਾਂ ਕੋਲੇ ਹੈ। ਜਦੋਂ ਉਹਨਾਂ ਕੋਲੇ ਇਹ ਐਵੀਡੈਂਸ ਹੈਗੇ, ਉਹਨਾਂ ਨੂੰ ਬਾਕੀ ਡਾਕੂਮੈਂਟੇਸ਼ਨ ਦੀ ਲੋੜ ਨਹੀਂ। ਸਿਰਫ ਸਾਨੂੰ ਹਰਾਸ ਕਰਨ ਦੇ ਲਈ ਇਹ ਚੀਜ਼ਾਂ ਨੂੰ ਕੰਪਨੀਆਂ ਨੇ ਐ- ਐਡੀ ਵੱਡੀ ਚੀਜ਼ ਬਣਾ ਦਿੱਤੀ ਕਿ ਤੁਸੀਂ ਇੰਨੇ ਪੇਪਰ ਲੈ ਕੇ ਆਓ, ਆਹ ਚੀਜ਼ ਲੈ ਕੇ ਆਓ, ਕਸਟਮਰਾਂ ਤੋਂ ਲੈਟਰ ਲੈ ਕੇ ਆਓ, ਕੋਈ ਕੰਟਰੈਕਟ ਲੈ ਕੇ ਆਓ। ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਵੀ ਕੰਟਰੈਕਟ ਨਹੀਂ ਜੀ ਕਰ ਰਿਹਾ, ਠੀਕ ਹੈ। ਕੰਟਰੈਕਟ ਕਿਸੇ ਦਾ ਵੀ ਬਾਈਂਡਿੰਗ ਹੈ ਨਹੀਂਗਾ, ਵਰਬਲ ਕੰਟਰੈਕਟ ਹੁੰਦੇ ਆ, ਕਿਉਂਕਿ ਹਰ ਇੱਕ ਬੰਦਾ ਸੇਵਿੰਗ ਦੇਖਦਾ, ਚਾਹੇ ਉਹ ਕਸਟਮਰ ਹੈ, ਕੋਈ ਵੀ ਬੰਦਾ ਆ, ਉਹਨੇ ਦੇਖਣਾ ਵੀ ਉਹਨੂੰ ਸੇਵਿੰਗ ਕਿੱਥੋਂ ਆ। ਜੇ ਮੇਰਾ ਰੇਟ ਪੰਜ ਡਾਲਰ ਨਾਲੋਂ ਘੱਟ ਹੈ, ਉਹਨੇ ਮੇਰੇ ਵੱਲ ਆ ਜਾਣਾ। ਕੋਈ ਵੀ ਇਦਾਂ ਦੀ ਚੀਜ਼ ਨਹੀਂ ਜਿਹੜੀ ਸਾਡੇ ਤੋਂ ਡਿਮਾਂਡ ਹੋ ਰਹੀਆਂ ਹੈਗੀਆਂ। ਉਸ ਤੋਂ ਵੱਡੀ ਚੀਜ਼ ਇਹ ਹੈ ਕਿ ਪੰਦਰਾਂ ਤਰੀਕ ਨੂੰ, ਅ, ਜੁਲਾਈ ਪੰਦਰਾਂ ਨੂੰ ਸਾਡੇ ਡਿਪਟੀ ਕਮਿਸ਼ਨਰ ਨੇ ਲੈਟਰ ਭੇਜ ਦਿੱਤੀ ਹੈਗੀ ਸਾਰੀ ਇੰਡਸਟਰੀ ਨੂੰ ਵੀ ਤੁਸੀਂ ਡਜ਼ not matter ਤੁਸੀਂ ਦੋ ਸਾਲ ਦੇ ਬਿਜ਼ਨਸ 'ਚੋਂ, ਦਸ ਸਾਲ ਦੇ ਬਿਜ਼ਨਸ 'ਚੋਂ, ਵੀਹ ਸਾਲ ਦੇ ਬਿਜ਼ਨਸ 'ਚੋਂ, ਚਾਹੇ ਸਾਰੀ ਉਮਰ ਤੁਹਾਡੀ ਇਸ 'ਚ ਲੰਘੀ ਹੈ, ਪਰ ਹੁਣ ਤੁਹਾਨੂੰ ਐਜ਼ ਅ ਨਵੰਬਰ ਤੀਹ ਤੋਂ ਬਾਅਦ ਕੋਈ ਗਰੰਟੀ ਨਹੀਂ ਹੈਗੀ ਕਿ ਤੁਹਾਨੂੰ ਕੁਝ ਮਿਲੂਗਾ ਲਾਇਸੈਂਸ ਜਾਂ ਨਹੀਂ ਮਿਲੂਗਾ। ਅਸੀਂ ਕਿਸ ਬੇਸ ਤੇ ਇਨਵੈਸਟਮੈਂਟਾਂ ਕਰੀਏ, ਕਿਸ ਬੇਸ ਤੇ ਅਸੀਂ ਆਪਣੇ ਸਟਾਫ ਨੂੰ ਦੱਸੀਏ? ਸਾਡੇ ਜਿਹੜੇ ਡਰਾਈਵਰ ਆ, ਉਹਨਾਂ ਦੇ ਵੀ ਭਾਦੀ ਬਣੀ ਹੋਈ ਹੈ, ਓਨਰ ਆਪਰੇਟਰਾਂ ਦੇ ਵੀ ਭਾਦੀ ਬਣੀ ਹੋਈ ਹੈ। ਹੁਣ ਜਿਨ੍ਹਾਂ ਦੀ ਕੰਪਨੀ ਦੇ ਲਾਇਸੈਂਸ ਦਾ ਹੀ ਨਹੀਂ ਪਤਾ ਵੀ ਉਹਨੂੰ ਮਿਲਣਾ ਕਿ ਨਹੀਂ ਮਿਲਣਾ, ਔਰ ਉਹਨਾਂ ਨੂੰ ਉਸ ਤੋਂ ਬਾਅਦ ਪਤਾ ਲੱਗਣਾ ਹੈ, ਉਹ ਕਿੱਥੇ ਜਾਣਗੇ, ਰਾਈਟ? ਉਹਨਾਂ ਦੀ ਰੋਜੀ ਰੋਟੀ ਹੈ ਜਿਹੜੀ ਵਿਚਾਰਿਆਂ ਦੀ ਸਾਰੀ ਦੀ ਸਾਰੀ। ਈਵਨ ਹੁਣ ਤੁਹਾਨੂੰ ਪਤਾ ਵੀ Trucking ਕੰਪਨੀਆਂ ਵਾਲਿਆਂ ਦਾ ਵੀ ਹਾਲ ਕੀ ਹੈ ਇਸ ਵੇਲੇ। ਇਹ ਰੋ ਨਹੀਂ ਰਹੇ, ਸਿਰਫ ਸਿਰਫ ਇੱਕ ਰੋ ਨਹੀਂ ਰਹੇ, ਕਿਉਂਕਿ ਉਹਨਾਂ ਕੋਲੇ ਜਗ੍ਹਾ ਨਹੀਂ ਲੱਭਦੀ। ਤੁਹਾਨੂੰ ਪਤਾ ਪੇਮੈਂਟਾਂ ਦੇਣ ਨੂੰ ਵੀ ਪੈਸੇ ਹੈ ਨਹੀਂ ਕਿਸੇ ਕੋਲੇ। ਸਿਰਫ ਅਸੀਂ ਖਿੱਚ ਧੂਹ ਕਰਕੇ ਆਪਣੇ ਪਰਿਵਾਰਾਂ ਦੇ ਢਿੱਡ ਉਹਦੇ ਕੋਲੋਂ ਮੂੰਹ ਮੂੰਹ ਬੰਦ ਕਰਕੇ, ਘੁੱਟ ਕੇ ਉਹਨਾਂ ਦੀਆਂ ਖਾਣਾ ਪੀਣ ਦੀਆਂ ਖੁਰਾਕਾਂ ਬਚਤਾਂ ਕਰ ਕਰਕੇ ਇਹ ਖਰਚੇ ਤੋਰ ਰਹੇ ਆ, ਤਾਂ ਕਿ ਕਿਉਂਕਿ ਸਾਡੇ ਘਰਾਂ ਦੇ ਉੱਪਰ ਕਰਜ਼ੇ ਚੱਕੇ ਹੋਏ ਆ, ਵੀ ਤਾਂ ਕਿ ਇਹ ਨਾ ਹੋਵੇ ਸਾਡੇ ਘਰ ਵੀ ਬੈਂਕਾਂ ਨੂੰ ਚੱਲ ਜਾਣ ਤੇ ਅਸੀਂ ਰੋਡ ਤੇ ਹੋ ਜਾਈਏ। ਇਹਨਾਂ ਚੀਜ਼ਾਂ ਦੀ ਬਚਤ ਦੇ ਲਈ ਅਸੀਂ ਸਾਰੇ ਹੰਭਲਾ ਮਾਰ ਰਹੇ ਹਾਂ। ਹੁਣ ਤੀਹ ਤਰੀਕ ਨੂੰ ਅਸੀਂ ਰੈਲੀ ਕਰ ਸੌਰੀ ਇੱਕੀ ਇੱਕੀ ਤਰੀਕ ਨੂੰ ਰੈਲੀ ਕਰ ਰਹੇ ਹੈਗੇ ਆ ਸੰਡੇ ਨੂੰ, ਜਿਹੜੀ ਕਿ ਅਸੀਂ ਨੌ ਸਾਢੇ ਨੌ ਵਜੇ ਐਨਸਾਈਲੈਂਡ 'ਚ ਇਕੱਠੇ ਹੋਣਾ ਆ ਤੇ ਗਿਆਰਾਂ ਵਜੇ ਉੱਥੋਂ ਰੈਲੀ ਨੇ ਸਾਡੀ ਨੇ ਲੀਵ ਕਰਨਾ ਹੈਗਾ। ਇਹ ਰੈਲੀ ਸਾਡੀ ਹੁਣ ਹੋ ਰਹੀ ਹੈ। ਉਸ ਤੋਂ ਬਾਅਦ ਸਾਡੀ ਬੁੱਧਵਾਰ ਨੂੰ ਮੀਟਿੰਗ ਆ ਪੋਰਟ ਐਸੋਸੀਏਸ਼ਨ ਦੀ ਸਾਰਿਆਂ ਦੀ। ਉਸ ਤੋਂ ਬਾਅਦ ਗਾਹਾਂ ਵਾਲੀਆਂ ਰੈਲੀਆਂ ਜਿਹੜੀਆਂ ਸਾਡੇ ਪਲਾਨ ਹੈਗੇ ਆ ਵੀ ਵਿਕਟੋਰੀਆ ਵਗੈਰਾ ਕਰਨ ਦੀਆਂ, ਵੀ ਜਿੰਨੀਆਂ ਵੀ ਰੈਲੀਆਂ ਹੋਣੀਆਂ ਗਾਹਾਂ, ਉਸ ਤਰੀਕੇ ਨਾਲ ਅਸੀਂ ਸਾਰੇ ਮੀਟਿੰਗਾਂ ਕਰਕੇ, ਡਿਸਕਸ ਕਰਕੇ ਵੀ ਜਿਹੜਾ ਹੈਗਾ ਗਾਂਹ ਦੀ ਗਾਂਹ ਪ੍ਰੋਗਰਾਮ ਸਾਰੇ ਉਲੀਕਾਂਗੇ। ਹੁਣ ਸਾਡੀ ਕੋਸ਼ਿਸ਼ ਇਹ ਹੈ ਵੀ ਜਿੰਨੇ ਵੀ ਘੱਟ ਤੋਂ ਘੱਟ ਟਰੱਕਾਂ ਨਾਲ ਅਸੀਂ ਸਾਰ ਸਕੀਏ, ਪਰ ਫਿਰ ਵੀ ਸਾਨੂੰ ਹੈਗਾ ਕਿ ਦੋ ਸੌ ਟਰੱਕ ਤੋਂ ਤਾਂ ਸਾਡਾ ਉੱਪਰ ਚੜ੍ਹ ਟੱਪ ਜਾਣਾ ਹੈਗਾ, ਰਾਈਟ, ਕਿਉਂਕਿ ਅਸੀਂ ਟਰਾਈ ਕਰ ਰਹੇ ਕਿ ਸਾਡੇ ਮੈਂਬਰ ਜਿਹੜੇ ਛੇ ਸੱਤ ਸੌ ਟਰੱਕ ਤੋਂ ਉੱਪਰ ਜਾ ਰਹੇ ਸੀਗੇ, ਅਸੀਂ ਰਿਡਿਊਸ ਕਰ ਕਰਕੇ ਲੈ ਕੇ ਆ ਰਹੇ ਹਾਂ ਵੀ ਜਿੰਨਾ ਵੀ ਘੱਟ ਵੀ ਪਬਲਿਕ ਨੂੰ ਡਿਸਟਰਬੈਂਸ ਨਾ ਹੋਵੇ, ਵੀ ਜਿੰਨਾ ਵੀ ਅਸੀਂ ਸੇਫ ਰੱਖ ਕੇ ਚੱਲ ਸਕੀਏ, ਉਹਦੇ ਹਿਸਾਬ ਨਾਲ ਚੱਲ ਰਹੇ ਹਾਂ ਜੀ।
ਹੁਣ ਤੱਕ ਤੁਸੀਂ ਇਸ ਮਸਲੇ ਨੂੰ ਕਿਸੇ ਹੋਰ ਨਾਲ ਵੀ ਡਿਸਕਸ ਕੀਤੀ? ਕੋਈ ਸਰਕਾਰੀ ਨੁਮਾਇੰਦੇ ਕੋਈ ਆਏ ਤੁਹਾਡੀ ਬਾਂਹ ਫੜਨ ਦੇ ਲਈ, ਕਿਤੇ ਗੁਹਾਰ ਲਗਾਈ ਜਾ ਰਹੀ ਹੈ?
ਨਹੀਂ ਜੀ, ਅਸੀਂ ਮੈਸੇਜ ਸਾਰਿਆਂ ਨੂੰ ਗਏ ਹੋਏ ਨੇ, ਸਾਰੇ ਮਿਨਿਸਟਰ ਨੂੰ ਪਤਾ, ਐਮ ਐਲ ਏ ਸਾਹਿਬ ਨੂੰ ਸਾਰਿਆਂ ਨੂੰ ਪਤਾ, ਬੀ ਸੀ ਗਵਰਨਮੈਂਟ ਨੂੰ ਪਤਾ, ਉਹਨਾਂ ਨੇ ਅਪੁਆਇੰਟ ਕੀਤਾ ਹੋਇਆ ਹੈ ਕਮਿਸ਼ਨਰ ਆ ਜੀ। ਅਸੀਂ ਤਾਂ ਇਹ ਵੀ ਸੁਜੈਸ਼ਨ ਦੇਣਾ ਚਾਹੁੰਦੇ ਹਾਂ ਵੀ ਕਮਿਸ਼ਨਰ ਜਿਹੜਾ ਡਿਪਾਰਟਮੈਂਟ ਆ, ਉਹਨਾਂ ਨੂੰ ਕਿਸੇ ਅਮਰੀਕਨ ਪੋਰਟ ਤੋਂ ਸਲਾਹ ਲੈ ਲੈਣੀ ਚਾਹੀਦੀ ਹੈ ਵੀ ਅਸੀਂ ਪਹਿਲਾਂ ਕਿਹੋ ਜਿਹੇ ਕਾਨੂੰਨ ਬਣਾਏ ਆ, ਇਹ ਚਾਹੀਦੇ ਆ ਜਾਂ ਨਹੀਂ ਚਾਹੀਦੇ। ਹੁਣ ਜਿਵੇਂ ਲੋਕ ਤਾਂ ਰਿਸੈਸ਼ਨ ਦੇ ਵਿੱਚ ਜਾਏ ਗਏ ਹੋਏ ਨੇ ਜੀ, ਇਹਨਾਂ ਦੀ ਜਿਹੜੀ ਐਪਲੀਕੇਸ਼ਨ ਆ ਉਹ ਪਤਾ ਨਹੀਂ ਇਹਨਾਂ ਨੂੰ ਕਿਹਨੇ ਸਲਾਹ ਦਿੱਤੀ ਆ, ਕਿਉਂਕਿ ਜਿਹੜੇ ਅਸੀਂ ਟਰੱਕ ਟ੍ਰੇਲਰ ਲਏ ਆ, ਇਹਨਾਂ ਦੀ ਪੰਜ ਤੋਂ ਸੱਤ ਸਾਲ ਦੀ ਪੇਮੈਂਟ ਹੁੰਦੀ ਆ ਤੇ ਜਿਹੜੀਆਂ ਯਾਰਡ ਆ, ਇਹਨਾਂ ਨੇ ਕਿਹਾ ਜਦੋਂ ਇਹ ਚੌਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਕਹਿੰਦੇ ਐਜ਼ ਏ ਪ੍ਰੋਫੈਸ਼ਨਲ ਆਓ ਜਿਹਨੇ ਆਉਣਾ। ਹੁਣ ਅਸੀਂ ਯਾਰਡ ਵੀ ਲਈ ਹੋਈ ਆ, ਟਰੱਕ ਟ੍ਰੇਲਰ ਵੀ ਆਪਦੇ ਆ, ਉਹਨਾਂ ਦੀਆਂ ਪੇਮੈਂਟਾਂ, ਸਟਾਫ ਆ, ਸਾਰਾ ਕੁਛ ਹੈਗਾ। ਫਿਰ ਵੀ ਜਿਹੜੇ ਜਿਹੜੀਆਂ ਕੰਪਨੀਆਂ ਹੁਣ ਛੋਟੀਆਂ ਨੇ, ਉਹਨਾਂ ਤੋਂ ਨੌ ਟੈਗਾਂ ਦੀ ਫੀਸ ਲਈ ਜਾਂਦੀ ਹੈ। ਟੈਗ ਉਹਨਾਂ ਕੋਲ ਕਿਸੇ ਕੋਲ ਚਾਰ ਆ, ਕਿਸੇ ਕੋਲ ਪੰਜ ਆ। ਪਰ ਪਿਛਲੇ ਦੋ ਵੀਕਾਂ ਪਹਿਲਾਂ ਉਹ ਪੋਰਟਲ ਓਪਨ ਕਰਤਾ ਵੀ ਹੋਰ ਵੀ welcome to other career, ਉਹ ਆ ਸਕਦੇ ਆ, ਪਰ ਜਿਹੜੇ ਪਹਿਲਾਂ ਨੇ, ਜਿਨ੍ਹਾਂ ਨੇ ਆਲਰੇਡੀ ਇਨਵੈਸਟਮੈਂਟ ਕੀਤੀ ਹੈ, ਉਹਨਾਂ ਨੂੰ ਕਿਸੇ ਨੂੰ ਨਹੀਂ ਪੁੱਛਿਆ ਗਿਆ। ਹਾਲਾਂਕਿ ਸਾਰਿਆਂ ਲੋਕਾਂ ਨੇ ਅਪਲਾਈ ਕੀਤੇ ਵੀ ਸਾਨੂੰ ਟੈਗ ਦੇ ਦਿਓ, ਸਾਡੇ ਕੋਲੇ ਹੋਰ ਕੰਮ ਆ। ਉਹਦੇ ਹਰ ਇੱਕ ਵਾਰ ਇਹੀ ਐਕਸਕਿਊਜ਼ ਕਹਿ ਦਿੰਦੇ ਆ, ਸਾਨੂੰ ਨਵਾਂ ਬਿਜ਼ਨਸ। ਹੁਣ ਨਵਾਂ ਬਿਜ਼ਨਸ ਅਸੀਂ ਜਿਹੜੇ ਸਾਡੇ ਪੁਰਾਣੇ ਕਸਟਮਰ ਆ ਉਹ ਉਹੀ ਗਰੋ ਕਰ ਰਹੇ ਨੇ, ਤਾਂ ਸਾਨੂੰ ਲੋੜ ਹੀ ਨਹੀਂ। ਪਰ ਸਾਨੂੰ ਜਿੱਥੋਂ ਤੱਕ ਸਾਡੀ ਐਸੋਸੀਏਸ਼ਨ ਨੂੰ ਲੱਗਦਾ ਵੀ ਇਹ ਕੰਪਨੀਆਂ, ਓਨਰ ਆਪਰੇਟਰ, ਡਰਾਈਵਰ, ਇਹ ਸਾਰੇ ਦਫਾੜ ਹੋਏ ਪਏ ਆ। ਇਹ ਆਏ ਤਾਂ ਸਾਡੀ ਹੈਲਪ ਲਈ ਸੀਗੇ, ਪਰ ਹੋ ਗਿਆ ਉਲਟਾ ਕੰਮ। ਜਿਵੇਂ ਹੁਣ ਸਾਨੂੰ ਸਮਝ ਨਹੀਂ ਲੱਗਦੀ, ਅਸੀਂ ਇੱਕ ਦੂਜੇ ਦੇ ਦੁਸ਼ਮਣ ਬਣੇ ਪਏ ਆ। ਇੰਡਸਟਰੀ ਸਾਰੀ ਇੱਕ ਆ, ਤਾਂ ਜਿਹੜੇ ਬਿਜ਼ਨਸਮੈਨ ਆ ਉਹ ਕਈ ਇੱਦਾਂ ਦੇ ਇੰਨਾ ਪਰੇਸ਼ਾਨ ਹੋ ਗਏ ਕਿਉਂਕਿ ਉਹਨਾਂ ਦਾ ਜਿਹੜਾ ਮਾਰਜਨ ਸੀਗਾ ਉਹ ਘਟ ਗਿਆ। ਅੱਗੇ ਜਿਵੇਂ ਇੱਥੇ ਪੋਰਟ 'ਤੇ ਆਉਂਦੇ ਹੁੰਦੇ ਸੀ ਕੰਟੇਨਰ ਤੇ ਟੋਰਾਂਟੋ ਜਾਂਦੇ ਹੁੰਦੇ ਸੀ, ਹੁਣ ਉਹ ਮੌਂਟਰੀਅਲ ਮੰਗਾਉਣ ਲੱਗ ਗਏ। ਉਹ ਕਹਿੰਦੇ ਵੀ ਸਾਨੂੰ ਬੀਸੀ ਪੋਰਟ ਦੀ ਲੋੜ ਹੀ ਨਹੀਂ ਗੀ।
ਰਾਈਟ? ਇਹਦਾ ਜੇ ਹੁਣ ਕਾਂ ਅੱਗੇ ਹੋਰ ਐਕਸਪੈਂਸ ਵੱਧ ਜਾਣੇ, ਫਿਰ ਟਰੱਕ ਏਜ ਦੀ ਸੀਗੀ, ਉਹ ਵੀ ਹੁਣ ਟਰੱਕ ਲੱਖ ਡਾਲਰ ਦਾ, ਉਹਦੀ ਵੀ ਪੇਮੈਂਟ। ਹੁਣ ਜਿਹੜੇ ਓਨਰ ਆਪਰੇਟਰ ਆ, ਜਿਹੜੇ ਇੱਥੇ ਲੱਗੇ ਹੋਏ ਨੇ ਕੰਪਨੀਆਂ ਨਾਲ, ਉਹਨਾਂ ਨੂੰ ਵੀ ਅਸੀਂ ਤਾਂ ਕਹਿੰਦੇ ਵੀ ਓਪਨ ਕਰ ਦੇਣ, ਜਿਹਦੇ ਨਾਲ ਮਰਜ਼ੀ ਕੰਮ ਕਰ ਲੈਣ। ਡਰਾਈਵਰ ਜੇ ਕਰ ਸਕਦੇ, ਓਨਰ ਆਪਰੇਟਰ ਵੀ ਕਰ ਸਕਦੇ ਆ, ਰਾਈਟ? ਉਹ ਵੀ ਸਫਰ ਕਰੀ ਜਾਂਦੇ ਆ। ਤੇ ਹੁਣ ਨਵੇਂ ਇਹਨਾਂ ਨੇ ਜਿਹੜੀ ਐਪਲੀਕੇਸ਼ਨ ਆ, ਜਿਵੇਂ ਉਹ ਪਹਿਲਾਂ ਤਾਂ ਗੱਲ ਆ ਪੰਜ ਸਾਲ ਤੋਂ ਘੱਟ ਤਾਂ ਹੋਣਾ ਹੀ ਨਹੀਂ ਚਾਹੀਦਾ, ਦੋ ਸਾਲ ਤਾਂ ਆਏ ਹੀ ਰਹਿੰਦੇ ਆ, ਰਾਈਟ? ਤੇ ਹੁਣ ਇਹ ਕਹਿੰਦੇ ਵੀ ਅਸੀਂ ਨਵੇਂ ਸ਼ੁਰੂ ਸ਼ੁਰੂ ਕਰਨਾ, ਜਿਵੇਂ ਸਾਨੂੰ ਸਿਖਾਉਣਾ ਹੁੰਦਾ ਵੀ ਵੀ ਦੁਬਾਰਾ ਲਾਇਸੈਂਸ ਲਓ। ਤੇ ਆਲਰੇਡੀ ਸਾਰੇ ਬੰਦੇ ਪੱਚੀ ਪੱਚੀ ਵੀਹ ਪੱਚੀ ਸਾਲ ਦੇ ਨੇ, ਸਾਰਿਆਂ ਨੂੰ ਤਜਰਬਾ ਜੀ। ਤੇ ਉਹ ਹੁਣ ਪਤਾ ਨਹੀਂ ਇਹਨਾਂ ਨੂੰ ਕਿਹਨੇ ਸਲਾਹ ਦਿੱਤੀ ਹੈ, ਪਰ ਸਾਡੀ ਸਾਡੀ ਐਸੋਸੀਏਸ਼ਨ ਵੱਲੋਂ ਇਹ ਬੇਨਤੀ ਹੈ ਵੀ ਕਮਿਸ਼ਨਰ ਨੂੰ ਤੇ ਜਿੰਨੇ ਵੀ ਬੀਸੀ ਗਵਰਨਮੈਂਟ ਦੇ ਨੁਮਾਇੰਦੇ ਆ, ਵੀ ਐਮ ਪੀ ਸਾਹਿਬਾਨ ਆ ਫੈਡਰਲ ਗਵਰਨਮੈਂਟ ਦੇ ਆ, ਕੱਲ੍ਹ ਨੂੰ ਬਹਿ ਸਕਦੇ ਆ, ਪਰਸੋਂ ਬਹਿ ਸਕਦੇ ਆ, ਕੋਈ ਜ਼ਰੂਰੀ ਨਹੀਂ ਆਪਾਂ ਨੂੰ ਲੋਕਾਂ ਨੂੰ ਪਰੇਸ਼ਾਨ ਕਰਨਾ ਵੀ ਆਪਾਂ ਸੰਡੇ ਲੋਕਾਂ ਨੂੰ ਪਰੇਸ਼ਾਨ, ਕਿਉਂਕਿ ਲੋਕ ਤਾਂ ਅੱਗੇ ਹੀ ਬਹੁਤ ਸਟਰਗਲ 'ਚ ਪਏ ਹੋਏ ਨੇ, ਰਾਈਟ? ਤੇ ਅਸੀਂ ਉਲਟਾ ਹੋਰ ਅਗੇਂਸਟ ਸਾਡੇ ਸਾਡੇ ਵੀ ਹੋਣਗੇ, ਇਹਨਾਂ ਦੇ ਵੀ ਹੋਣਗੇ। ਅਸੀਂ ਆਪਦੀ ਗੱਲ ਦੱਸਾਂਗੇ, ਸਾਡੇ ਨਾਲ ਲੋਕ ਹੋਣਗੇ, ਇਹ ਦੱਸਣਗੇ ਆਪਦੀ ਨਾ, ਪਰ ਐਂਡ ਦਾ ਡੇ ਤਾਂ ਭੁਗਤਣਾ ਤਾਂ ਵਿਚਾਰੇ ਲੋਕਾਂ ਨੇ ਆ, ਰਾਈਟ? ਹੁਣ ਜੇ ਦੋ ਸੌ ਟਰੱਕ ਕਹਿੰਦੇ ਆ, ਦੋ ਸੌ ਟਰੱਕ ਬਹੁਤ ਜ਼ਿਆਦਾ ਆ, ਰਾਈਟ? ਗਰਮੀ ਇੰਨੀ ਪੈਂਦੀ ਹੈ। ਪਰ ਮੈਂ ਅਸੀਂ ਸਾਡੀ ਐਸੋਸੀਏਸ਼ਨ ਰੈਡੀ ਆ, ਜਦੋਂ ਮਰਜ਼ੀ ਸਾਡੇ ਨਾਲ ਗੱਲ ਕਰ ਲੈਣ ਗਵਰਨਮੈਂਟ ਦੇ ਬੰਦੇ, ਪੋਰਟ ਦੇ, ਪਰ ਇਹ ਕਿਸੇ ਤੋਂ ਵੀ ਸਲਾਹ ਲੈ ਲੈਣ। ਬਾਹਰ ਨਾਰਥ ਅਮਰੀਕਾ ਦੇ ਵਿੱਚ ਜੇ ਜੇ ਇਹ ਰੂਲ ਬਣਾਏ ਆ, ਉਹ ਹੈ ਹੀ ਨਹੀਂ ਕਿਤੇ। ਇਹੀ ਕਹਿ ਸਕਦੇ ਹਾਂ ਅਸੀਂ ਤਾਂ, ਸਾਡੀ ਤਾਂ ਬੇਨਤੀ ਹੈ ਜੀ। ਯਾ, thank you.
ਤੁਹਾਡੀ ਇਸ ਰੈਲੀ ਦੇ ਬਾਰੇ ਕੀ ਜਾਣਕਾਰੀ ਪਹੁੰਚ ਚੁੱਕੀ ਹੈ ਗਵਰਨਮੈਂਟ ਤੱਕ, ਯੂਨੀਅਨ ਤੱਕ, ਤੇ ਤੁਹਾਡੇ ਨਾਲ ਕੀ ਕੋਈ ਹੋਰ ਵੀ ਯੂਨੀਅਨ ਜੁੜ ਰਹੀਆਂ ਨੇ ਜਾਂ ਫਿਰ ਤੁਹਾਡੀ ਇਕੱਲੀ ਯੂਨੀਅਨ ਜਿਹੜੀ ਹੈ ਉਹੀ ਸਿਰਫ ਸਟ੍ਰਾਈਕ ਤੇ ਜਾ ਰਹੀ ਹੈ? ਤੇ ਤੁਹਾਨੂੰ ਲੱਗਦਾ ਵੀ ਇਸ ਸਟ੍ਰਾਈਕ ਦਾ ਜਿਹੜਾ ਅਸਰ ਹੈ ਉਹ ਇਸ ਫੈਸਲੇ ਦੇ ਉੱਤੇ ਪੈ ਸਕਦਾ ਵੀ ਫੈਸਲਾ ਤਬਦੀਲ ਹੋ ਜਾਏ ਤੇ ਤੁਹਾਡੇ ਹੱਕ ਦੇ ਵਿੱਚ ਹੋ ਜਾਏ?
ਨਹੀਂ ਜੀ, ਪਹਿਲਾਂ ਤਾਂ ਇਹ ਆਪਣੇ ਕੋਈ ਸਟ੍ਰਾਈਕ ਨਹੀਂ ਜੀ, ਅਸੀਂ ਉੱਦਾਂ ਹੀ ਪ੍ਰੋਟੈਸਟ ਕਰ ਰਹੇ ਹੈਗੇ ਹਾਂ ਤਾਂ ਕਿ ਗਵਰਨਮੈਂਟ ਦੇ ਕੰਨਾਂ ਤੱਕ ਆਵਾਜ਼ ਆ ਜਿਹੜੀ ਕਿ ਉਹਨਾਂ ਦੇ ਕੰਨ ਬੰਦ ਹੋਏ ਵੇ ਆ, ਉਸ ਤੱਕ ਪਹੁੰਚਾਈ ਜਾ ਸਕੇ। ਜਿਸ ਤਰ੍ਹਾਂ ਆਪਣੇ ਅੱਗੇ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਧੱਕਾ ਹੋਇਆ ਸੀਗਾ, ਉਹਨਾਂ ਨੇ ਉੱਤੇ ਲਿਖਿਆ ਨਹੀਂ ਸੀਗਾ ਵੀ no farmer no food? Same thing ਹੈ, ਟਰੱਕਰ ਦੇ ਬਗੈਰ ਵੀ ਕੁਝ ਨਹੀਂ। ਆਪਣੇ ਕੈਮਰੇ ਲਾ ਲਓ, ਆਪਣੇ ਕੱਪੜੇ ਪਾਏ ਲਾ ਲਓ, ਕੁਝ ਵੀ ਆ, ਮਾਈਕ ਲਾ ਲਓ, ਜਿਹੜੇ ਪੈਨ ਜਾਂ ਪੇਪਰ ਨਾਲ ਕੋਈ ਲਿਖਦੇ ਆ, ਕੋਈ ਚੀਜ਼ ਵੀ ਬੰਦਾ ਖਾਂਦਾ, ਉਹ ਟਰੱਕਾਂ ਦੇ ਉੱਪਰ ਹੀ ਆਉਂਦੀ ਹੈ। ਇਹ ਸਾਰਿਆਂ ਦਾ ਇੱਕ ਜੁਆਇੰਟ ਮਸਲਾ ਆ, ਇਹ ਇੱਕ ਬੰਦੇ ਦਾ ਨਹੀਂ। ਇਹਦੇ ਜਿੰਨੇ ਵੀ ਇਹਦੇ ਤੇ ਉੱਪਰ ਜਿਹੜਾ ਵੀ ਕੋਸਟ ਆਉਣੀ ਆ, ਕੁਝ ਵੀ ਇਹਨਾਂ ਚੀਜ਼ਾਂ ਦਾ ਨੁਕਸਾਨ ਆ, ਉਹ ਸਾਰਿਆਂ ਤੇ ਹੀ ਪੈਣਾ ਆ। ਤੇ ਸਾਰਿਆਂ ਨੂੰ ਆਪਾਂ ਨੂੰ ਆਪਣੇ ਘਰ ਪਰਿਵਾਰ ਬਚਾਉਣ ਦੀ ਲੋੜ ਆ। ਸਾਰੇ ਰਲ ਕੇ ਹੰਭਲਾ ਮਾਰ ਕੇ, ਸਾਰੇ ਭੈਣ ਭਾਈ ਸਾਡੇ ਜਿਹੜੇ ਤੇ ਸਪੋਰਟ ਕਰਨ ਵੀ ਇਹ ਸਰਕਾਰ ਤੱਕ ਆਵਾਜ਼ ਪਹੁੰਚਾਉਣ, ਰੌਲਾ ਪਾਉਣ, ਆਪਣੇ ਨੇੜੇ ਦੇ ਜਿਹੜੇ ਵੀ ਕਿਸੇ ਦੀ ਵੀ ਕਿਸੇ ਨਾਲ ਵੀ ਕਿਸੇ ਐਮਐਲਏ ਨਾਲ ਉਹਨਾਂ ਦੇ ਕਨੈਕਸ਼ਨ ਹੈਗੇ ਆ, ਉਹਨਾਂ ਨੂੰ ਅਪਰੋਚ ਕਰਨ, ਉਹਨਾਂ ਨੂੰ ਪੁੱਛਣ ਵੀ ਇਹ ਕੀ ਹੋ ਰਿਹਾ, ਵੀ ਇਹ ਸਾਡਾ ਜਿਹੜਾ ਸੂਬਾ ਆ ਜਾਂ ਸਾਡੀ ਜਿਹੜੀ ਕੰਟਰੀ ਹੈ, ਇਹ ਇਹਨਾਂ ਕੰਮਾਂ ਲਈ ਨਹੀਂ ਬਣੀ ਹੈਗੀ। ਇਹ ਬੜੀ ਪੀਸਫੁਲ ਕੰਟਰੀ ਹੈ, ਇੱਥੇ ਲੋਕ ਇੰਜੋਏ ਕਰਦੇ ਸੀਗੇ ਤੇ ਹੁਣ ਤੇ ਲੋਕਾਂ ਦੀ ਲਾਈਫ ਇੰਨੀ ਦੁਖੀ ਕਰ ਦਿੱਤੀ ਇਹਨਾਂ ਨੇ ਕਿ ਲੋਕ ਕੈਨੇਡਾ ਦੇ ਨਾਂ ਤੋਂ ਨਫ਼ਰਤ ਕਰਨ ਲੱਗ ਚੱਲੇ। ਹੁਣ ਬੀਸੀ ਦੇ ਵਿੱਚ ਅਸੀਂ ਕੰਟ ਟਰੱਕਾਂ ਵਾਲੇ ਆ, ਸਿਰਫ ਅਸੀਂ ਛੱਡ ਨਹੀਂ ਸਕਦੇ ਕਿਉਂਕਿ ਸਾਡੀ ਜੌਬ ਹੀ ਹੁਣ ਇਹ ਰਹਿ ਗਈ ਹੈ, ਕਿਉਂਕਿ ਹੁਣ ਅਸੀਂ ਬੱਚਿਆਂ ਦਾ ਬਚਪਨ ਹੀ ਇਹਦੇ ਵਿੱਚ ਹੀ ਗੁਜ਼ਾਰਿਆ। ਰਾਈਟ, ਜੇ ਉਹਦੇ ਕੋਲ ਭੋਰਾ ਭੋਰਾ ਜਵਾਕ ਸੀਗੇ ਜਦੋਂ ਦੇ ਹੈਗੇ, ਉਹ ਹੁੰਦੇ ਸੀ, ਇਹਨਾਂ ਕੰਮਾਂ ਨੂੰ ਸ਼ੁਰੂ ਕੀਤਾ ਹੋਇਆ, ਉਹ ਲੈ ਕੇ ਹੁਣ ਬੱਚੇ ਵੀ ਉਹਨਾਂ ਚੀਜ਼ਾਂ ਨੂੰ ਸੰਭਾਲਣ ਲੱਗ ਗਏ ਆ ਕੰਮਾਂ ਕਾਰਾਂ ਨੂੰ। ਅਸੀਂ ਕੁਝ ਕਰਨ ਜੋਗੇ ਨਹੀਂ ਹੋਰ, ਸਾਡੀ ਤਾਂ ਇੱਕ ਇੱਕ ਜੌਬ ਕ੍ਰੀਏਟ ਕੀਤੀ ਹੋਈ ਹੈ। ਬਸ ਇਹ ਹੈ ਜੀ, ਮਿਹਰਬਾਨੀ ਕਰਕੇ ਸਾਨੂੰ ਇਹ ਹੈ ਵੀ ਸਾਰੇ ਭੈਣ ਭਾਈ ਸਾਥ ਦਿਓ ਸਾਡਾ ਜਿੰਨਾ ਵੀ ਹੈ, ਵੀ ਪੇਸ਼ੈਂਸਲੀ ਉਹਦੇ ਸਾਰੇ ਥੋੜ੍ਹਾ ਜਿਹਾ ਆਪਣਾ ਰਹਿਣ, ਵੀ ਡੈਫੀਨੇਟਲੀ ਪਬਲਿਕ ਨੂੰ ਡਿਸਟਰਬੈਂਸ ਹੋਊਗੀ, ਪਰ ਅਸੀਂ ਇਹੀ ਇਸੇ ਕਰਕੇ ਸੰਡੇ ਲੈ ਕੇ ਚੱਲ ਰਹੇ ਹਾਂ ਵੀ ਤਾਂ ਕਿ ਜਿੰਨਾ ਵੀ ਘੱਟ ਤੋਂ ਘੱਟ ਪਬਲਿਕ ਡਿਸਟਰਬ ਹੋਵੇ, ਵੀ ਸਿਰਫ ਗਵਰਨਮੈਂਟ ਤੱਕ ਆਵਾਜ਼ ਪਹੁੰਚੇ, ਵੀ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਇਹ ਲੈ ਕੇ ਅਸੀਂ ਚੱਲ ਰਹੇ ਹਾਂ ਜੀ। ਇਹੀ ਸਾਡੀ ਬੇਨਤੀ ਹੈ ਵੀ ਸਾਰਿਆਂ ਨੂੰ ਸਾਰੇ ਰਲ ਮਿਲ ਕੇ ਆਪਾਂ ਇਹਨੂੰ ਸਕਸੈਸ ਕਰੀਏ ਜੀ।
ਇੱਥੇ ਮਸਲਾ ਵਪਾਰ ਦਾ ਵੀ ਹੈ। ਜੇ ਇਸ ਰੈਲੀ ਦੀ ਜਿਹੜੀ ਆਵਾਜ਼ ਜਾਂ ਜੋ ਮਕਸਦ ਹੈ ਤੁਹਾਡਾ, ਉਹ ਜੇ ਨਹੀਂ ਪਹੁੰਚਦੀ ਤੇ ਇਸ ਮਸਲੇ ਦਾ ਹੱਲ ਨਹੀਂ ਕੀਤਾ ਜਾਏਗਾ, ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਪਹਿਲਾਂ ਤਾਂ ਗੱਲ ਹੈ ਜੀ, ਇੱਥੋਂ ਤੱਕ ਜਿਹੜੇ ਤੁਸੀਂ ਕੁਐਸਚਨ ਕੀਤਾ ਇਹ ਹੋਵੇ ਨਾ ਹਨਾ ਜੀ, ਕਿਉਂਕਿ ਜੇ ਇਸ ਕੰਟਰੀ ਪਹਿਲਾਂ ਤਾਂ ਅਸੀਂ ਉੱਥੋਂ ਆਏ ਆ ਨਾ, ਤੇ ਉੱਥੇ ਵੀ ਇਹੀ ਸਟਰਗਲ ਦਾ ਚੱਕਰ ਸੀ, ਉਹੀ ਕੰਮ ਇੱਥੇ ਹੋ ਗਿਆ ਜੀ। ਅਸੀਂ ਤਾਂ ਚਾਹੁੰਦੇ ਨਹੀਂ ਗੇ ਜੀ, ਪਰ ਜੇ ਹੋਇਆ ਤਾਂ ਇਹ ਨੈਕਸਟ ਸਟੈਪ ਆ ਜਿਹੜੀ ਸਾਡੀ ਐਸੋਸੀਏਸ਼ਨ ਸੋਚਦੀ ਹੈ ਵੀ ਵਿਕਟੋਰੀਆ ਜਾਵਾਂਗੇ, ਉੱਥੇ ਵੀ ਟਰੱਕ ਲੈ ਕੇ ਜਾਵਾਂਗੇ ਜੀ, ਉਹ ਫੈਰੀ ਵਾਲੇ ਲੋਕ ਕਿੰਨੇ ਡਿਸਟਰਬ ਹੋਣਗੇ ਜੀ। ਪਰ ਐਂਡ ਤੇ ਬੈਠਣਾ ਤਾਂ ਟੇਬਲ 'ਤੇ ਹੈ ਜੀ, ਤੇ ਅਸੀਂ ਤਾਂ ਚਾਹੁੰਦੇ ਨਹੀਂ ਜਾਣੀ ਆਹ ਆਹ ਵੀ ਜਿਹੜੀ ਰੈਲੀ ਹੈ ਇਹ ਨਾ ਹੋਵੇ ਜੀ।
ਤੁਹਾਡੀਆਂ ਟੇਬਲ ਟਾਕ ਦੀਆਂ ਮੰਗਾਂ ਕੀ?
ਬਿਲਕੁਲ ਜੀ, ਟੇਬਲ ਟਾਕ ਜਦੋਂ ਮਰਜ਼ੀ ਕਰ ਲੈਣ। ਸਾਡੇ ਮੰਗ ਇਹੀ ਹੈ ਜੀ, ਸਾਡੀ ਇਹ ਐਪਲੀਕੇਸ਼ਨ ਆ, ਇਹ ਆਟੋ ਰੀਨਿਊ ਹੋਣੀ ਚਾਹੀਦੀ, ਹੋਣੀ ਵੀ ਪੰਜ ਸਾਲ ਦੀ ਚਾਹੀਦੀ ਹੈ। ਇੱਦਾਂ ਨਹੀਂ ਗਾ ਵੀ ਬਾਰਾਂ ਮਹੀਨਿਆਂ ਬਾਅਦ ਤੁਹਾਨੂੰ ਚਿੱਠੀ ਪਾ ਦਿਓ ਵੀ ਨੈਕਸਟ ਤੁਹਾਨੂੰ ਅਸੀਂ ਸੋਚਦੇ ਹਾਂ ਵੀ ਤੁਹਾਨੂੰ ਐਪਲੀਕੇਸ਼ਨ ਦੇਣੀ ਹੈ ਕਿ ਨਹੀਂ ਦੇਣੀ। ਇਹਦਾ ਮਤਲਬ ਹੀ ਨਹੀਂ ਗਾ ਕੋਈ, ਕਿਉਂਕਿ ਜਾਂ ਇਹ ਸਾਰੇ ਇਕਵਿਪਮੈਂਟ ਆਪਦੇ ਦੇ ਦੇਣ, ਜਿਵੇਂ ਅਮਰੀਕਾ 'ਚ ਹੈ ਸ਼ਿਪਿੰਗ ਜਿਹੜੀਆਂ ਲਾਈਨਾਂ ਨੇ ਉਹਨਾਂ ਦੀਆਂ ਆਪਦੀਆਂ ਚੈਸੀਆਂ ਨੇ, ਠੀਕ ਹੈ ਨਾ, ਉਹਨਾਂ ਨੇ ਇਕੱਲੇ ਟਰੱਕ ਨੇ। ਇੱਥੇ ਸਾਰਾ ਕੁਝ ਸਾਡਾ ਆਪਦਾ, ਜਾੜਾਂ ਵੀ ਸਾਡੀਆਂ ਨੇ, ਚੈਸੀਆਂ ਵੀ ਸਾਡੀਆਂ ਨੇ, ਟਰੱਕ ਵੀ ਸਾਡੇ ਨੇ। ਤੇ ਫਿਰ ਕੋਈ ਸਾਡੀ ਹੈਲਪ ਕਰਨ ਲਈ ਇਹ ਗਵਰਨਮੈਂਟ ਨੇ ਅਪੁਆਇੰਟਮੈਂਟ ਕੀਤੇ ਸੀਗੇ, ਇਹ ਉਲਟਾ ਸਾਡੇ ਦੁਸ਼ਮਣ ਹੀ ਬਣ ਗਏ। ਤੇ ਸਾਡੀ ਤਾਂ ਬੇਨਤੀ ਹੈ ਜੀ, ਇਹ ਕੋਈ ਆਪਣੀ ਕੋਈ ਜ਼ੋਰਾਵਰ ਵੀ ਨਹੀਂ, ਤੇ ਸਾਡੀ ਐਸੋਸੀਏਸ਼ਨ ਦਾ ਕੋਈ ਇਹੋ ਜਿਹਾ ਮਸਲਾ ਨਹੀਂ ਗਾ ਵੀ ਜਿਹੜੇ ਅਸੀਂ ਜਾ ਕੇ ਉੱਥੇ ਲੋਕ ਲੋਕਾਂ ਨੂੰ ਲੈ ਜਾਈਏ। ਅਸੀਂ ਦੋ ਜੇ ਦੋ ਸੌ ਟਰੱਕ ਕਹਿੰਦੇ ਹਾਂ ਤਾਂ ਕਿੰਨੇ ਲੋਕ ਹੋ ਗਏ ਜੀ। ਮੈਂ ਤਾਂ ਕਹਿੰਦਾ ਜੀ ਕੱਲ੍ਹ ਨੂੰ ਇਹ ਬਹਿ ਕੇ ਗੱਲ ਕਰਨ ਜੀ। ਹਾਂਜੀ, ਇਹ ਬੇਨਤੀ ਹੈ ਜੀ ਸਾਡੀ। Thank you ਜੀ, thank you.
ਸੋ ਇਸ ਵੇਲੇ ਜਿਹੜੀ ਪੀਟੀਏ ਦੇ ਮੈਂਬਰ ਨੇ, ਇਹਨਾਂ ਦੀ ਸਿਰਫ ਇੱਕੋ ਇੱਕ ਅਪੀਲ ਹੈ ਕਿ ਸਰਕਾਰੀ ਨੁਮਾਇੰਦੇ ਸਾਡੀ ਗੱਲਬਾਤ ਸੁਣਨ, ਤੇ ਜਿਹੜੀ ਇਹ ਰੈਲੀ ਵੀ ਕਰਨ ਜਾ ਰਹੇ ਨੇ, ਉਸ ਰੈਲੀ ਦਾ ਵੀ ਮਕਸਦ ਇਹੀ ਹੈ ਕਿ ਆਪਣੀ ਆਵਾਜ਼ ਜਿਹੜੀ ਹੈ ਉਹ ਸਾਰਿਆਂ ਤੱਕ ਪਹੁੰਚਾ ਸਕਣ, ਤੇ ਆਟੋ ਰੈਨਿਊ ਜਿਹੜੀ ਇਹ ਮੰਗ ਕਰ ਰਹੇ ਨੇ ਕਿ ਜਿਹੜੇ ਇਹਨਾਂ ਦੇ ਲਾਇਸੈਂਸ ਹੋਣੇ ਚਾਹੀਦੇ ਨੇ, ਉਹ ਮੰਗ ਇਹਨਾਂ ਦੀ ਜ਼ਰੂਰ ਸੁਣੀ ਜਾਏ। ਉਮੀਦ ਕਰਦੇ ਹਾਂ ਕਿ ਸਰਕਾਰ ਤੱਕ ਇਹਨਾਂ ਦੀ ਆਵਾਜ਼ ਜ਼ਰੂਰ ਪਹੁੰਚੇਗੀ ਤੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਜ਼ਰੂਰ ਨਿਕਲੇਗਾ। ਮੇਰੇ ਸਹਿਯੋਗੀ ਜਸਕਰਨ ਸਿੰਘ ਦੇ ਨਾਲ ਸ਼ੈਰੀ ਗੌਰਵਾ, ਸਰੀ।